ਜੇ ਤੁਸੀਂ ਪਨੀਰ ਖਾਣ ਦੇ ਸ਼ੌਕੀਨ ਹੋ ਨਾ, ਤੇ ਅੱਜ ਦੀ ਵੀਡੀਓ ਖਾਸ ਤੁਹਾਡੇ ਵਾਸਤੇ, ਕਿਉਂਕਿ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ dhaba style ਬਹੁਤ ਹੀ ਵਧੀਆ ਲਾਜਵਾਬ ਸਵਾਦ ਵਾਲੀ ਪਨੀਰ ਦੀ ਭੁਰਜੀ। ਤੇ dhaba style paneer bhurji ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਲਵਾਂਗੇ 2 ਵੱਡੇ ਚਮਚ ਭੁੱਜਿਆ ਹੋਇਆ ਵੇਸਣ। ਤੇ ਇੱਥੇ ਵੇਸਣ ਨੂੰ ਮੈਂ ਸੁੱਕਾ ਹੀ ਭੁੰਨ ਲਿਆ ਹੈ, 1 ਚਮਚ ਤੇ ਹੈ ਦੂਸਰਾ ਚਮਚ। ਤੇ ਨਾਲ ਹੀ ਲਵਾਂਗੇ ਕ੍ਰਸ਼ ਕੀਤੀ ਹੋਈ ਕਸੂਰੀ ਮੇਥੀ, ਅੱਧਾ ਚਮਚ ਹਲਦੀ, 1 ਚਮਚ ਭਰ ਕੇ ਧਨੀਆ ਪਾਊਡਰ, ਅੱਧਾ ਚਮਚ ਲਵਾਂਗੇ ਜੀਰਾ ਪਾਊਡਰ ਤੇ ਅੱਧਾ ਚਮਚ ਹੀ ਲਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ। ਤੇ ਸਾਰੇ ਮਸਾਲਿਆਂ ਦੇ ਨਾਲ ਹੀ ਨਾ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਤਾਜ਼ਾ ਤੇ ਗਾੜਾ ਦਹੀਂ। ਤਾਜ਼ੇ ਨਾਲ ਮੇਰਾ ਮਤਲਬ ਹੈ ਕਿ ਦਹੀਂ ਜਿਹੜਾ ਹੈ ਉਹ ਖੱਟਾ ਨਹੀਂ ਹੋਣਾ ਚਾਹੀਦਾ। ਤੇ ਦਹੀਂ ਨੂੰ ਨਾ ਮੈਂ ਪਹਿਲਾਂ ਥੋੜਾ ਜਿਹਾ ਬੀਟ ਕਰ ਲਿਆ, ਯਾਨੀ ਕਿ ਰਿੜਕ ਲਿਆ, ਫਿਰ ਪਾਇਆ। ਤੇ 2 ਕੁ ਚਮਚ ਪਾਵਾਂਗੇ ਆਪਾਂ ਪਾਣੀ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਨਾ ਆਪਾਂ ਇਹ ਮਸਾਲਿਆਂ ਦਾ ਇੱਕ ਵਧੀਆ ਜਿਹਾ ਪੇਸਟ ਬਣਾ ਲੈਣਾ ਹੈ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 2 ਵੱਡੇ ਚਮਚ ਭਰ ਕੇ ਗਰਮ-ਗਰਮ ਤੇਲ। ਤੇ ਇਹਨੂੰ ਵੀ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਇਹ ਹੋ ਗਿਆ ਜੀ ਸਾਡਾ ਪੇਸਟ ਤਿਆਰ ਮਸਾਲਿਆਂ ਵਾਲਾ, ਬਹੁਤ ਹੀ ਵਧੀਆ, ਜਿਹਦੇ ਨਾਲ ਕਿ paneer bhurji ਦੇ ਵਿੱਚ ਬਹੁਤ ਹੀ ਵਧੀਆ ਟੇਸਟ ਆਏਗਾ। ਤੇ ਹੁਣ ਆਪਾਂ ਲਾਵਾਂਗੇ ਤੜਕਾ। ਤੜਕਾ ਲਾਉਣ ਵਾਸਤੇ ਲਵਾਂਗੇ ਇੱਕ ਕੜਾਈ ਤੇ ਕੜਾਈ ਦੇ ਵਿੱਚ ਨਾ 2 ਤੋਂ 3 ਵੱਡੇ ਚਮਚ ਤੇਲ ਪਾ ਕੇ ਗਰਮ ਕਰ ਲਾਂਗੇ। ਤੇ ਤੇਲ ਦੇ ਨਾਲ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਥੋੜਾ ਜਿਹਾ ਮੱਖਣ। ਤੇ ਮੱਖਣ ਤੁਸੀਂ ਕੋਈ ਵੀ ਲੈ ਸਕਦੇ ਹੋ, ਘਰ ਦਾ ਜਾਂ ਬਾਜ਼ਾਰ ਵਾਲਾ। ਇਹ ਮੈਂ ਘਰ ਦਾ ਬਣਿਆ ਮੱਖਣ ਲਿਆ ਹੈ। ਤੇ ਮੱਖਣ ਦੇ ਵਿੱਚ paneer bhurji ਬਹੁਤ ਹੀ ਟੇਸਟੀ ਬਣਦੀ ਹੈ। 2 ਚਮਚ ਮੈਂ ਇੱਥੇ ਤੇਲ ਲਿਆ ਹੈ ਤੇ 2 ਚਮਚ ਹੀ ਲਿਆ ਹੈ ਮੱਖਣ। ਤੇ ਜਿਵੇਂ ਹੀ ਤੇਲ ਗਰਮ ਹੋ ਜਾਏਗਾ ਤੇ ਮੱਖਣ ਥੋੜਾ ਜਿਹਾ ਪਿਘਲ ਜਾਏਗਾ ਨਾ, ਆਪਾਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦੇ ਕੱਟੇ ਹੋਏ 2 ਵੱਡੇ ਸਾਈਜ਼ ਦੇ ਪਿਆਜ਼। ਤੇ ਹੁਣ ਪਿਆਜ਼ਾਂ ਨੂੰ ਨਾ ਮੱਖਣ ਔਰ ਤੇਲ ਦੇ ਵਿੱਚ ਮਿਕਸ ਕਰਕੇ ਆਪਾਂ ਭੁੰਨਣਾ ਸ਼ੁਰੂ ਕਰ ਦੇਵਾਂਗੇ। ਤੇ ਜਦੋਂ ਪਿਆਜ਼ ਭੁੱਜ ਕੇ ਹਲਕੇ ਜਿਹੇ ਨਰਮ ਹੋ ਜਾਣਗੇ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਭਰ ਕੇ ਬਰੀਕ ਬਰੀਕ ਕੱਟਿਆ ਹੋਇਆ ਅਦਰਕ ਤੇ 2 ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਤੇ ਹੁਣ ਇਹ ਅਦਰਕ ਔਰ ਮਿਰਚਾਂ ਨੂੰ ਵੀ ਆਪਾਂ ਪਿਆਜ਼ਾਂ ਦੇ ਨਾਲ ਹੀ ਭੁੰਨ ਲੈਣਾ ਹੈ। ਤੇ ਜਦੋਂ ਪਿਆਜ਼ ਅਦਰਕ ਭੁੱਜ ਕੇ ਇਸ ਤਰ੍ਹਾਂ ਦੇ ਲਾਈਟ ਬਰਾਊਨ ਕਲਰ 'ਚ ਆ ਜਾਣ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ 3 ਮੀਡੀਅਮ ਸਾਈਜ਼ ਦੇ ਇਸ ਤਰ੍ਹਾਂ ਦੇ ਕੱਟੇ ਹੋਏ ਟਮਾਟਰ। ਪਿਆਜ਼ਾਂ ਨੂੰ ਨਾ ਆਪਾਂ ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ ਭੁੰਨ ਕੇ। ਤੇ ਇਹ ਟਮਾਟਰਾਂ ਨੂੰ ਵੀ ਹੁਣ ਆਪਾਂ ਭੁੰਨਣਾ ਸ਼ੁਰੂ ਕਰ ਦੇਵਾਂਗੇ, ਪਰ ਟਮਾਟਰਾਂ ਨੂੰ ਭੁੰਨਣ ਤੋਂ ਪਹਿਲਾਂ ਇਹਦੇ 'ਚ ਆਪਾਂ ਪਾਵਾਂਗੇ ਲੂਣ, ਕਿਉਂਕਿ ਆਪਾਂ ਮਸਾਲਿਆਂ ਦੇ ਵਿੱਚ ਲੂਣ ਨਹੀਂ ਪਾਇਆ ਨਾ। ਤੇ ਟਮਾਟਰਾਂ ਦੇ ਨਾਲ ਲੂਣ ਪਾਉਣ ਨਾਲ ਕੀ ਹੈ ਕਿ ਟਮਾਟਰ ਛੇਤੀ ਭੁੱਜ ਜਾਂਦੇ ਨੇ, ਛੇਤੀ ਪੱਕ ਜਾਂਦੇ ਨੇ। ਤੇ ਹੁਣ ਲੂਣ ਨੂੰ ਮਿਕਸ ਕਰਕੇ ਆਪਾਂ ਇਹ ਟਮਾਟਰਾਂ ਨੂੰ ਥੋੜਾ ਜਿਹਾ ਨਰਮ ਕਰ ਲੈਣਾ ਪਕਾ ਕੇ। ਤੇ ਗੈਸ ਦੀ ਫਲੇਮ ਨੂੰ ਤੁਸੀਂ ਆਪਣੇ ਹਿਸਾਬ ਨਾਲ ਸੈੱਟ ਕਰ ਲਓ, ਮੀਡੀਅਮ ਜਾਂ ਫੁੱਲ। ਤੇ ਜਦੋਂ ਟਮਾਟਰ ਭੁੱਜ ਕੇ ਇਸ ਤਰ੍ਹਾਂ ਦੇ ਨਰਮ ਹੋ ਜਾਣ ਨਾ, ਬਿਲਕੁਲ ਮੈਸ਼ ਨਹੀਂ ਕਰਨਾ ਆਪਾਂ ਟਮਾਟਰਾਂ ਨੂੰ, ਤੇ ਫਿਰ ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਤਿਆਰ ਕੀਤਾ ਹੋਇਆ ਮਸਾਲਿਆਂ ਵਾਲਾ ਪੇਸਟ। ਬਹੁਤ ਹੀ ਵਧੀਆ ਸਵਾਦ ਆਏਗਾ ਇਸ ਪੇਸਟ ਦਾ, ਬਿਲਕੁਲ dhaba style ਪਨੀਰ ਲੱਗੇਗਾ ਬਣਿਆ ਹੋਇਆ, ਪਨੀਰ ਦੀ ਭੁਰਜੀ ਜਿਹੜੀ ਆਪਾਂ ਬਣਾ ਰਹੇ ਹਾਂ। ਤੇ ਹੁਣ ਇਹਨਾਂ ਨੂੰ ਵੀ ਮਿਕਸ ਕਰਕੇ ਨਾ ਸਾਰੀਆਂ ਚੀਜ਼ਾਂ ਨੂੰ ਤੇ ਆਪਾਂ ਥੋੜਾ ਜਿਹਾ ਪਕਾਵਾਂਗੇ ਤੇਲ ਛੱਡਣ ਤੱਕ। ਚੰਗੀ ਤਰ੍ਹਾਂ ਪਕਾਵਾਂਗੇ, ਸਵਾਦ ਬਹੁਤ ਹੀ ਵਧੀਆ ਆਏਗਾ। ਜਿੰਨਾ ਮਸਾਲਾ ਵਧੀਆ ਭੁੱਜਿਆ ਹੋਏਗਾ, ਸਬਜ਼ੀ ਉਨੀ ਹੀ ਜ਼ਿਆਦਾ ਸਵਾਦ ਬਣਦੀ ਹੈ।
ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਢੱਕ ਕੇ ਪਕਾਵਾਂਗੇ ਗੈਸ ਦੀ ਸਿਮ ਫਲੇਮ ਤੇ। ਸਿਮ ਫਲੇਮ ਤੇ ਪਕਾਵਾਂਗੇ, ਮਸਾਲੇ ਸੜਨਗੇ ਨਹੀਂ। ਬਸ ਥੋੜੀ ਦੇਰ ਭੁੰਨਣ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਹੋ ਜੀ, ਤੜਕੇ ਦੇ ਵਿੱਚੋਂ ਸਾਰਾ ਤੇਲ ਵੱਖਰਾ ਹੋ ਚੁੱਕਿਆ, ਜਿਹੜਾ ਤੇਲ ਮੱਖਣ ਆਪਾਂ ਪਾਇਆ ਸੀ, ਹੈ ਨਾ। ਇਹਦਾ ਮਤਲਬ ਕਿ ਸਾਡਾ ਤੜਕਾ ਹੈ ਨਾ ਜਿਹੜਾ paneer bhurji ਦਾ, ਉਹ ਫਸਟ ਕਲਾਸ ਤਿਆਰ ਹੋਇਆ ਹੈ, ਬਹੁਤ ਹੀ ਵਧੀਆ। ਤੇ ਬਸ ਹੁਣ ਆਪਾਂ ਕੀ ਕਰਾਂਗੇ, ਤਿਆਰ ਤੜਕੇ ਦੇ ਵਿੱਚ ਪਾਵਾਂਗੇ 200 ਗ੍ਰਾਮ ਪਨੀਰ ਹੱਥ ਨਾਲ ਕ੍ਰਸ਼ ਕਰਕੇ ਇਸ ਤਰ੍ਹਾਂ। ਤੇ ਤੁਸੀਂ ਕੱਦੂਕਸ ਕਰਕੇ ਵੀ ਪਾ ਸਕਦੇ ਹੋ, ਪਰ ਮੈਂ ਅੱਜ ਇਸ ਤਰ੍ਹਾਂ ਪਾ ਰਹੀ ਹਾਂ, ਢਾਬਿਆਂ ਤੇ ਬਿਲਕੁਲ ਇਸ ਤਰ੍ਹਾਂ ਹੀ ਪਾਉਂਦੇ ਨੇ, ਬਹੁਤ ਹੀ ਵਧੀਆ ਸਵਾਦ ਆਉਂਦਾ ਹੈ। ਹੋਰ ਇਹ ਸਬਜ਼ੀ ਜਿਹੜੀ ਹੈ ਨਾ paneer bhurji, ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ, ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਬਣਨ ਵਿੱਚ। ਤੇ ਹੁਣ ਇਹ ਪਨੀਰ ਦੇ ਨਾਲ ਹੀ ਨਾ ਆਪਾਂ ਇਹਦੇ ਵਿੱਚ ਪਾਵਾਂਗੇ ਕੱਪ ਦਾ ਚੌਥਾ ਹਿੱਸਾ ਦੁੱਧ। ਤੇ ਦੁੱਧ ਤੁਸੀਂ ਰੂਮ ਟੈਂਪਰੇਚਰ ਵਾਲਾ ਹੀ ਪਾਇਓ। ਤੇ ਹੁਣ ਨਾਲ ਹੀ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਛੋਟਾ ਚਮਚ ਕਿਚਨ ਕਿੰਗ ਮਸਾਲਾ। ਕਿਚਨ ਕਿੰਗ ਮਸਾਲੇ ਦੀ ਜਗ੍ਹਾ ਤੁਸੀਂ ਗਰਮ ਮਸਾਲਾ ਵੀ ਪਾ ਸਕਦੇ ਹੋ, ਪਰ ਕਿਚਨ ਕਿੰਗ ਮਸਾਲੇ ਦਾ ਸਵਾਦ ਬਹੁਤ ਵਧੀਆ ਆਉਂਦਾ ਹੈ। ਹਾਂ ਜੀ, ਕਿਚਨ ਕਿੰਗ ਮਸਾਲਾ ਨਾ ਹੋਵੇ ਤਾਂ ਤੁਸੀਂ ਗਰਮ ਮਸਾਲਾ ਵੀ ਪਾ ਸਕਦੇ ਹੋ। ਮੈਂ ਮਸਾਲਿਆਂ ਦੇ ਵਿੱਚ ਲੂਣ ਔਰ ਗਰਮ ਮਸਾਲਾ ਨਹੀਂ ਪਾਇਆ ਸੀ, ਤੇ ਇਸ ਕਰਕੇ ਹੁਣ ਮੈਂ ਉੱਪਰੋਂ ਦੀ ਪਾਇਆ, ਸਵਾਦ ਵਧੀਆ ਆਉਂਦਾ ਹੈ ਸਬਜ਼ੀ ਬਣਨ ਤੋਂ ਬਾਅਦ। ਸਬਜ਼ੀ ਯਾਨੀ ਕਿ paneer bhurji. ਤੇ ਇਹ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਮਿਕਸ ਕਰਕੇ ਨਾ ਗੈਸ ਦੀ ਸਿਮ ਫਲੇਮ ਤੇ ਆਪਾਂ ਫਿਰ ਤੋਂ ਪਕਾਉਣਾ ਹੈ ਥੋੜੀ ਦੇਰ ਇਹਨੂੰ, ਔਰ ਪਕਾਉਣਾ ਹੈ ਢੱਕ ਕੇ। ਤੇ ਲਓ ਜੀ, ਇਹਨੂੰ ਢੱਕ ਦਿੱਤਾ ਹੁਣ ਮੈਂ, ਹੋਰ ਢੱਕ ਕੇ 2 ਮਿੰਟ ਹੋਰ ਪਕਾ ਲਵਾਂਗੇ। 2 ਮਿੰਟ ਤੱਕ ਸਿਮ ਫਲੇਮ ਤੇ ਢੱਕ ਕੇ ਪਕਾਉਣ ਤੋਂ ਬਾਅਦ ਖੂਬ ਸਾਰਾ ਕੱਟਿਆ ਹੋਇਆ ਹਰਾ ਧਨੀਆ, ਧਨੀਏ ਨਾਲ ਤੇ ਭੁਰਜੀ ਦਾ ਸਵਾਦ ਹੋਰ ਵੀ ਜ਼ਿਆਦਾ ਵੱਧ ਜਾਏਗਾ। ਤੇ ਬਸ ਧਨੀਏ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਸਾਡੀ ਬਹੁਤ ਹੀ ਵਧੀਆ dhaba style ਮਸਾਲੇਦਾਰ paneer bhurji ਹੋ ਗਈ ਹੈ ਤਿਆਰ। ਜਦੋਂ ਵੀ ਘਰ ਵਿੱਚ ਕੋਈ ਪ੍ਰਾਹੁਣੇ ਆ ਜਾਣ ਤੇ ਸਾਨੂੰ ਹੋਵੇ ਜਲਦੀ ਸਬਜ਼ੀ ਬਣਾਉਣ ਦੀ, ਤੇ ਇਸ ਤਰ੍ਹਾਂ ਦੀ paneer bhurji ਬਣਾ ਲਵੋ, ਬਹੁਤ ਹੀ ਟੇਸਟੀ ਲੱਗਦੀ ਹੈ। ਬ੍ਰੈਡ ਨਾਲ, ਰੋਟੀ ਨਾਲ, ਪਰੌਂਠਿਆਂ ਨਾਲ, ਪਾਓ ਨਾਲ, ਜਿਹਦੇ ਨਾਲ ਮਰਜ਼ੀ ਖਾਓ, ਸਾਰਿਆਂ ਨਾਲ ਹੀ paneer bhurji ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ।